ਜੇਕਰ ਇਹ ਘਰਾਂ ਨੂੰ ਇੱਥੋਂ ਢਾਹ ਦਿੱਤਾ ਜਾਂਦਾ ਜਾਂ ਧੱਕਾ ਕਰਦੀ ਹੈ, ਇੱਥੋਂ ਦਾ ਪ੍ਰਸ਼ਾਸਨ ਧੱਕਾ ਕਰਦਾ, ਫਿਰ ਕੀ ਹੋਊਗਾ ਇੱਥੋਂ?
ਫਿਰ ਵੀਰੇ ਚਾਹੇ ਮਰਾਂਗੇ ਚਾਹੇ ਮਾਰਾਂਗੇ ਕਿਸੇ ਨੂੰ। ਕੁਛ ਵੀ ਲਿਆਉਣਾ ਅਸੀਂ ਅੱਗੇ ਪਾਵਾਂਗੇ ਉਹਨਾਂ ਦੇ ਮਸ਼ੀਨਰੀਆਂ ਦੇ ਅੱਗੇ, ਬੱਚੇ ਲੈ ਕੇ ਅੱਗੇ ਖੜਾਂਗੇ, ਚਾਹੇ ਬੱਚੇ ਮਰਨ ਚਾਹੇ ਅਸੀਂ ਮਰ ਗਏ ਤੇ ਮਰਾਂਗੇ ਅਸੀਂ। ਅਸੀਂ ਰੋਡ ਬਣ ਨਹੀਂ ਦੇਣਾ ਥਾਂ ਦੀ।
ਇਹਨਾਂ ਨੂੰ ਜਬਰੀ ਇੱਥੋਂ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ। ਇਹਨਾਂ ਦੀ ਇੱਕੋ ਹੀ ਮੰਗ ਆ ਕਿ ਅਸੀਂ ਆਪਦੇ ਘਰ ਆ ਜਿਹੜੇ ਇੱਥੋਂ ਨਹੀਂ ਚੱਕਣੇਗੇ, ਨਾ ਹੀ ਅਸੀਂ ਸਾਨੂੰ ਕੋਈ ਲਾਲਚ ਹੈ। ਜਿਹੜੀ ਮਜ਼ਦੂਰਾਂ ਦਾ ਨਾਂ ਲੈ ਕੇ ਆਮ ਆਦਮੀ ਪਾਰਟੀ ਆਈ ਹੋਈ ਹੈਗੀ ਆ, ਝਾੜੂ ਪਾਰਟੀ, ਇੱਥੋਂ ਦਾ ਐਮਐਲਏ ਮਨਜੀਤ ਬਲਾਸਪੁਰ ਜਿਹੜਾ ਆਪਦੇ ਆਪ ਨੂੰ ਕਹਿੰਦਾ ਕਿ ਮੈਂ ਮਜ਼ਦੂਰਾਂ ਦਾ ਜਿਹੜਾ ਮਸੀਹਾ ਹੈਗਾ, ਮੈਂ ਮਜ਼ਦੂਰਾਂ ਦਾ ਮੁੰਡਾ ਹੈਗਾ, ਉਸ ਐਮਐਲਏ ਨੇ ਅੱਜ ਤੱਕ ਲਗਭਗ ਕੋਈ ਇਹ 3 ਤੋਂ 4 ਮਹੀਨੇ ਇੱਥੇ ਪੱਕਾ ਮੋਰਚਾ ਲਾ ਕੇ ਬੈਠੇ ਹੈਗੇ ਆ। ਇਹਨਾਂ ਦੀ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਗੱਲ ਨਹੀਂ ਸੁਣੀ ਹੈਗੀ। ਇੱਥੋਂ ਤੱਕ ਕਿ ਐਮਐਲਏ ਵੋਟਾਂ ਨੂੰ ਕਹਿਣ ਇੱਥੋਂ ਦੀ ਲੰਘਦਾ ਰਿਹਾ ਹੈਗਾ ਔਰ ਇਹਨਾਂ ਨੇ ਪੂਰੀ ਸੂਰੀ ਇਸ ਬਸਤੀ ਨੇ ਜਿਹੜਾ ਵੋਟਾਂ ਦਾ ਬਾਈਕਾਟ ਵੀ ਕੀਤਾ ਕਿ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ।
ਅਸਲ 'ਚ ਤਾਂ ਵੀਰ ਜੀ ਗੱਲ ਇਹ ਆ ਵੀ ਇੱਥੇ ਨਾ ਪੁਲ ਇੱਕ ਥੋਪਿਆ ਜਾ ਰਿਹਾ, ਜਿਹੜਾ ਕਹਿੰਦੇ ਵੀ ਓਵਰ ਬ੍ਰਿਜ ਬਣਨਾ। ਓਵਰ ਬ੍ਰਿਜ ਦੀ ਇੱਥੇ ਕੋਈ ਲੋੜ ਨਹੀਂ ਹੈ।
ਤੁਸੀਂ ਇੱਥੇ ਬੈਠੇ ਰਹਿੰਦੇ ਹੋ, ਤੁਸੀਂ ਕਦੇ ਦੇਖਿਆ ਨਹੀਂ ਇੱਥੋਂ ਦੀ ਜਾਂ ਐਮਐਲਏ ਸਾਹਿਬ ਆਪਣੇ ਹਲਕੇ ਦੇ ਨਿਕਲਦੇ ਹੋਣ ਜਾਂ ਕੋਈ?
ਇੱਕ ਦਿਨ ਸਪੈਸ਼ਲ ਆਇਆ ਉਹ, ਮੈਂ ਤੁਹਾਨੂੰ ਗੱਲ ਦੱਸਦਾ, ਸਪੈਸ਼ਲ ਆਇਆ ਉਹ, ਇੱਥੋਂ ਸਕੂਲ ਤੱਕ ਗਿਆ, ਉੱਥੋਂ ਮੁੜਿਆ, ਦੇਖ ਕੇ ਨਾਲੇ ਆਰਾਮ ਨਾਲ ਗਿਆ। ਖੈਰ ਅਸੀਂ ਵੀ ਜਦੋਂ ਸਾਡੇ ਕੋਲੋਂ ਖੜੇ ਹੀ ਨਹੀਂ, ਫਿਰ ਅਸੀਂ ਵੀ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਮਤਲਬ ਧੱਕੇਸ਼ਾਹੀ ਵਰਤਣ ਨੂੰ ਫਿਰਦੇ ਆ, ਪਰ ਮਜ਼ਦੂਰ ਜਮਾਤ ਅਟੱਲ ਖੜੀ ਹੈ ਵੀ ਉਹ ਘਰ ਢਹਿਣ ਨਹੀਂ ਦੇਊਗੀ, ਨਾ ਅਕਵਾਇਰ ਕਰਨ ਦੇਵੇ, ਜਾਨਾਂ ਵਾਰ ਦਿਆਂਗੇ ਸਾਰੀ। ਇਹ ਮੰਗਦੇ ਆ 30,000 ਦੇ ਨਾਲ, 32,000 ਦੇ ਨਾਲ ਮੰਡਲਾ ਪਾਸੇ ਮਿਲਦਾ 4 ਲੱਖ ਨੂੰ ਬੋਲਦੇ ਆ ਸਾਨੂੰ।
ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਸਿੰਘ ਮਧੇਕੇ, ਤੁਸੀਂ ਦੇਖ ਰਹੇ ਹੋ heaven india tv. ਇਸ ਵਕਤ ਹਲਕਾ ਨਿਹਾਲ ਸਿੰਘ ਵਾਲਾ ਪੈਂਦੇ ਪਿੰਡ ਜਵਾਹਰ ਸਿੰਘ ਵਾਲਾ ਦੇ ਵਿੱਚ ਖੜੇ ਆ, ਜਿਹੜਾ ਅਸੀਂ ਤੁਹਾਨੂੰ ਪਿਛਲੇ ਸਮੇਂ ਦੇ ਵਿੱਚ ਵੀ ਕਿੰਨੀਆਂ ਇੱਥੋਂ ਜਿਹੜੀਆਂ ਨਿਊਜ਼ ਅਸੀਂ ਤੁਹਾਨੂੰ ਦਿਖਾਈਆਂ, ਕਿੰਨੀਆਂ ਇੱਥੋਂ ਅਸੀਂ ਖਬਰਾਂ ਤੁਹਾਨੂੰ ਦੱਸੀਆਂ ਕਿ ਇੱਥੇ ਜਿਹੜਾ ਬਾਘਾ ਪੁਰਾਣਾ ਨਿਹਾਲ ਸਿੰਘ ਵਾਲਾ ਰੋਡ ਹੈ, ਇਸ ਨੂੰ ਲੈ ਕੇ ਬਹੁਤ ਟਾਈਮ ਦਾ ਵਿਵਾਦ ਚੱਲਦਾ ਸੀ ਇੱਕ, ਜਾਂ ਗੱਲ ਕਰੀਏ ਤਾਂ ਇੱਥੇ ਐਕਸੀਡੈਂਟ ਵੀ ਹੋਏ, ਇਹ ਮੌਤ ਦਾ ਕਾਰਨ ਵੀ ਬਣਿਆ ਇਹ ਰੋਡ। ਪਰ ਅੱਜ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਇੱਕ ਜਿਹੜੇ ਮਜ਼ਦੂਰ ਲੋਕ ਨੇ ਉਹਨਾਂ ਦੇ ਵਿੱਚ 17 ਤੋਂ ਲੈ ਕੇ 18 ਘਰ ਜਿਹੜੇ ਹੈਗੇ ਨੇ ਉਹ ਵਿੱਚ ਆ ਰਹੇ ਨੇ ਰੋਡ ਦੇ ਵਿੱਚ, ਧੱਕੇ ਦੇ ਨਾਲ ਉਹਨਾਂ ਨੂੰ ਨਿਹੱਥਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। NHI ਦਾ ਜਿਹੜਾ ਨੈਸ਼ਨਲ ਰੋਡ ਹੈ ਇਹ ਕ੍ਰਾਸ ਕਰਦਾ ਇੱਥੋਂ ਦੀ। ਤੇ ਗੱਲਬਾਤ ਕਰਦੇ ਆ ਇੱਥੇ ਜਿਹੜੇ ਹੈਗਾ ਮਜ਼ਦੂਰ ਯੂਨੀਅਨ ਦੇ ਜਿਹੜੇ ਨੁਮਾਇੰਦੇ ਆ ਉਹ ਵੀ ਇੱਥੇ ਪਹੁੰਚੇ ਨੇ, ਕਿਸਾਨ ਜਿਹੜੀ ਜਥੇਬੰਦੀਆਂ ਨੇ ਉਹਨਾਂ ਦੇ ਨੁਮਾਇੰਦੇ ਵੀ ਪਹੁੰਚੇ ਆ। ਗੱਲਬਾਤ ਕਰਦੇ ਆ। ਸਾਡੇ ਨਾਲ ਇਸ ਵਕਤ ਮੰਗਾ ਸਿੰਘ ਵੈਰੋਕੇ, ਜੋ ਪੇਂਡੂ ਮਜ਼ਦੂਰ ਯੂਨੀਅਨ ਨੂੰ ਰਿਪਰੈਜ਼ੈਂਟ ਕਰਦੇ ਨੇ, ਸਾਡੇ ਨਾਲ ਇਸ ਵਕਤ ਨੇ, ਗੱਲਬਾਤ ਕਰਦੇ ਨੇ। ਮੰਗੇ ਬਾਈ, ਜਿਹੜਾ ਕੀ ਮਸਲਾ ਹੈਗਾ ਜਿਹੜਾ ਇਹ ਘਰਾਂ ਦਾ ਲੈ ਕੇ ਹਲੇ ਤੱਕ ਜਿਹੜਾ ਇੰਨਾ ਟਾਈਮ ਲੰਮਾ ਸਮਾਂ ਹੋ ਗਿਆ ਇੱਥੇ ਧਰਨਾ ਚੱਲਦੇ ਨੂੰ, ਇਹਨਾਂ ਦਾ ਲਗਾਤਾਰ ਜਿਹੜਾ ਇੱਥੇ ਟੈਂਟ ਲੱਗਿਆ ਹੋਇਆ ਸੜਕ ਦੇ ਉੱਪਰ, ਕੀ ਕਾਰਨ ਆ ਜਿਹੜੀ NHAI ਉਹ ਗੱਲ ਹੀ ਨਹੀਂ ਸੁਣ ਰਹੀ?
ਦੇਖੋ, ਪਹਿਲੀ ਗੱਲ ਤਾਂ ਤੁਹਾਡਾ ਬਾਈ ਜੀ ਧੰਨਵਾਦ ਪਹੁੰਚਣ ਤੇ ਇੱਥੇ, ਤੇ ਦੂਸਰੀ ਗੱਲ ਇਹ ਹੈਗੀ ਆ ਕਿ ਜਿਹੜਾ ਬਾਘਾ ਪੁਰਾਣਾ ਤੋਂ ਨਿਹਾਲ ਸਿੰਘ ਵਾਲਾ ਰੋਡ ਹੈ, ਇਹਦੇ ਵਿੱਚ ਲਗਭਗ ਕੋਈ 17 ਤੋਂ 18 ਦੇ ਵਿੱਚ ਆ ਜਿਹੜੇ ਉਹ ਮਜ਼ਦੂਰ ਭਾਈਚਾਰੇ ਦੇ ਘਰ ਆਏ ਹੈਗੇ ਆ, ਔਰ 3-4 ਦੁਕਾਨਾਂ ਜਿਹੜੀਆਂ ਬਿਲਕੁਲ ਸਾਈਡ ਤੇ ਨੇ, ਉਹ ਸਾਡੇ ਕਿਸਾਨ ਭਰਾ ਦੀਆਂ ਆਈਆਂ ਹੋਈਆਂ ਹੈਗੀਆਂ। ਤਾਂ ਇਹਨਾਂ ਨੂੰ ਜਬਰੀ ਇੱਥੋਂ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਇਹਨਾਂ ਦੀ ਇੱਕੋ ਹੀ ਮੰਗ ਆ ਕਿ ਅਸੀਂ ਆਪਦੇ ਘਰ ਆ ਜਿਹੜੇ ਇੱਥੋਂ ਨਹੀਂ ਚੱਕਣੇਗੇ, ਨਾ ਹੀ ਸਾਨੂੰ ਕੋਈ ਲਾਲਚ ਹੈ। ਜਦ ਕਿ ਇਹ ਰੋਡ ਜੇਕਰ ਪਿੱਛੋਂ ਦੇਖੋ ਤੁਸੀਂ, ਪਿਛਲੇ ਰੋਡ ਦੇ ਮੁਤਾਬਕ ਇਹ ਜਗ੍ਹਾ ਜਿਹੜੀ ਪੂਰੀ ਖੁੱਲੀ ਡੁੱਲੀ ਹੈਗੀ ਹੈ। ਕਹਿੰਦੇ ਵੀ ਇਹ ਰੋਡ ਆ ਜਿਹੜਾ ਤੁਸੀਂ ਇਸੇ ਤਰ੍ਹਾਂ ਹੀ ਬਣਾ ਲਓ, ਸਾਨੂੰ ਇੱਥੋਂ ਉਠਾਓ ਨਾ। ਪਰ ਪ੍ਰਸ਼ਾਸਨ ਆ ਜਿਹੜਾ, ਪ੍ਰਸ਼ਾਸਨ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਕਿ ਤੁਸੀਂ ਉੱਠ ਖੜੋ, ਤੁਹਾਡੇ ਤੇ ਸਖਤੀ ਵਰਤਾਂਗੇ। ਔਰ ਜਿਹੜੀ ਮਜ਼ਦੂਰਾਂ ਦਾ ਨਾਂ ਲੈ ਕੇ ਆਮ ਆਦਮੀ ਪਾਰਟੀ ਆਈ ਹੋਈ ਹੈਗੀ ਆ, ਝਾੜੂ ਪਾਰਟੀ, ਇੱਥੋਂ ਦਾ MLA Manjeet Bilaspur ਜਿਹੜਾ ਆਪਦੇ ਆਪ ਨੂੰ ਕਹਿੰਦਾ ਕਿ ਮੈਂ ਮਜ਼ਦੂਰਾਂ ਦਾ ਜਿਹੜਾ ਮਸੀਹਾ ਹੈਗਾ, ਮੈਂ ਮਜ਼ਦੂਰਾਂ ਦਾ ਮੁੰਡਾ ਹੈਗਾ, ਤਾਂ ਉਸ MLA ਨੇ ਅੱਜ ਤੱਕ ਲਗਭਗ ਕੋਈ ਇਹ 3 ਤੋਂ 4 ਮਹੀਨੇ ਇੱਥੇ ਪੱਕਾ ਮੋਰਚਾ ਲਾ ਕੇ ਬੈਠੇ ਹੈਗੇ ਆ। ਇਹਨਾਂ ਦੀ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਗੱਲ ਨਹੀਂ ਸੁਣੀ ਹੈਗੀ। ਇੱਥੋਂ ਤੱਕ ਕਿ MLA ਵੋਟਾਂ ਨੂੰ ਕਹਿਣ ਇੱਥੋਂ ਦੀ ਲੰਘਦਾ ਰਿਹਾ ਹੈਗਾ, ਔਰ ਇਹਨਾਂ ਨੇ ਪੂਰੀ ਸੂਰੀ ਇਸ ਬਸਤੀ ਨੇ ਜਿਹੜਾ ਵੋਟਾਂ ਦਾ ਬਾਈਕਾਟ ਵੀ ਕੀਤਾ ਕਿ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ। ਕਾਰਨ ਕੀ ਹੈਗਾ ਕਿ ਇਹਨਾਂ ਦੀ ਸਮੱਸਿਆ ਜਿਹੜੀ ਹੈਗੀ ਆ, ਇਹਨਾਂ ਨੂੰ ਬਿਨਾਂ ਕੋਈ ਭਰੋਸਾ ਦਿੱਤੇ, ਬਿਨਾਂ ਕੋਈ ਗੱਲਬਾਤ ਕੀਤੇ, ਇਹਨਾਂ ਨੂੰ ਸਿੱਧੇ ਜਿਵੇਂ ਆਪਾਂ ਕਹਿ ਦਈਏ ਕਿ ਪ੍ਰਸ਼ਾਸਨ ਨੇ ਕਹਤਾ ਕਿ ਤੁਸੀਂ ਆਪਦਾ ਮੰਜਾ ਜੁੱਲੀ ਇੱਥੋਂ ਚੱਕੋ, ਜਿੱਥੇ ਮਰਜ਼ੀ ਜਾਓ, ਸਰਕਾਰ ਜਦੋਂ ਕੋਈ ਤੁਹਾਨੂੰ ਪੈਸੇ ਦੇਊਗੀ ਉਹ ਤੁਹਾਨੂੰ ਦੱਸ ਦਿਆਂਗੇ। ਪਰ ਇਹਨਾਂ ਮਜ਼ਦੂਰਾਂ ਦੀ, ਕਿਸਾਨਾਂ ਦੀ ਇੱਕੋ ਡਿਮਾਂਡ ਹੈ, ਇੱਕੋ ਮੰਗ ਹੈ ਕਿ ਨਾ ਅਸੀਂ ਇੱਥੋਂ ਅੱਜ ਉੱਠ ਗਏ, ਨਾ ਅਸੀਂ ਇੱਥੋਂ ਕੱਲ੍ਹ ਉੱਠ ਗਏ। ਸਾਡੀ ਸਮੱਸਿਆ ਜਿਹੜੀ ਉਹ ਪ੍ਰਸ਼ਾਸਨ ਸਮਝ ਨਹੀਂ ਰਿਹਾ, ਸਾਡੀ ਸਮੱਸਿਆ ਮੇਜਰ ਹੈ। ਪ੍ਰਸ਼ਾਸਨ ਨੂੰ ਸਮਝਣ ਦੀ ਬਜਾਏ ਇਹਨਾਂ ਤੇ ਦਬਾਅ ਪਾ ਕੇ ਇੱਥੋਂ ਉਠਾਉਣਾ ਚਾਹੁੰਦਾ। ਔਰ ਸਾਡੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਅਸੀਂ ਅੱਜ ਇੱਥੇ ਹਾਜ਼ਰੀ ਵੀ ਲਵਾਈ ਹੈ, ਔਰ ਲੰਘਦੇ ਪਾਉਂਦੇ ਵੀ ਅਸੀਂ ਇਹਨਾਂ ਕੋਲੇ ਰੁਕਦੇ ਰਹਾਂਗੇ। ਔਰ ਜੋ ਵੀ ਇਹਨਾਂ ਦਾ ਪ੍ਰੋਗਰਾਮ ਹੋਊਗਾ, ਚਾਹੇ ਜਿੰਨਾ ਵੀ ਤਿੱਖਾ ਹੋਵੇ, ਚਾਹੇ ਸਾਨੂੰ ਮਨਜੀਤ ਬਿਲਾਸਪੁਰ ਦੀ ਕੋਠੀ ਘੇਰਨੀ ਪਵੇ, ਚਾਹੇ ਸਾਨੂੰ ਰੋਡ ਘੇਰਨਾ ਪਵੇ, ਸਾਨੂੰ ਚਾਹੇ DC ਦਫ਼ਤਰ, SSP ਦਫ਼ਤਰ, ਜੋ ਵੀ ਸੰਬੰਧਿਤ ਜੋ ਮਹਿਕਮਾ ਹੈਗਾ ਉਹ ਘੇਰਨਾ ਪਵੇ, ਅਸੀਂ ਉੱਥੋਂ ਤੱਕ ਜਾਵਾਂਗੇ। ਔਰ ਅਸੀਂ ਇਸ ਘਰ ਦੇ ਵਿੱਚੋਂ ਇੱਕ ਬੱਟੀ ਤੱਕ ਪ੍ਰਸ਼ਾਸਨ ਨੂੰ ਹਿਲਾਉਣ ਨਹੀਂ ਦੇਣੀ ਹੈਗੀ।
ਮੰਗੇ ਜੇ ਗੱਲ ਕਰੀਏ ਤਾਂ ਪਿਛਲੇ ਕਿੰਨੇ ਸਮੇਂ ਤੋਂ ਲੈ ਕੇ ਐਨਐਚਆਈ ਦੇ ਖਿਲਾਫ ਜਥੇਬੰਦੀਆਂ ਨੇ ਜਿਹੜੇ ਹੈਗਾ ਰੋਸ ਪ੍ਰਦਰਸ਼ਨ ਕੀਤੇ, ਕਿਤੇ ਕਿਸੇ ਟਿੱਪਰ ਨੇ ਬੰਦਾ ਮਿੱਧ ਦਿੱਤਾ ਜਾਂ ਕਹੀਏ ਕਿ ਐਨਐਚਆਈ ਦੀ ਜਿਹੜੀ ਮੈਨੇਜਮੈਂਟ ਆ ਉਹ ਲੋਕਾਂ ਦੇ ਨਾਲ ਧੱਕਾ ਕਰਦੀ ਆ, ਕਿਤੇ ਘਰ ਡਿੱਗ ਪੈਂਦਾ। ਜੇ ਗੱਲ ਕਰੀਏ ਤਾਂ ਰਾਜੇਆਣਾ ਤੁਹਾਡੇ ਹਲਕੇ ਦੇ ਵਿੱਚ ਆ ਜਾਂਦਾ, ਰਾਜੇਆਣਾ ਦੇ ਵਿੱਚ ਇੱਕ ਘਰ ਡਿੱਗਿਆ ਇੱਕ ਜਿਹੜਾ ਕਿਸਾਨ ਦਾ, ਤੇ ਉਸ ਨੂੰ ਜਿਵੇਂ ਇਹ ਲਗਾਤਾਰ ਜਿਹੜਾ ਹੁੰਦਾ ਇਹਨੂੰ ਕਿਵੇਂ ਦੇਖਦੇ ਆ ਤੁਸੀਂ?
ਬਿਲਕੁਲ ਜੀ। ਦੇਖੋ, ਇਹ ਜਿਹੜੀਆਂ ਪੰਜਾਬ ਦੀਆਂ ਜਿੰਨੀਆਂ ਸੜਕਾਂ, ਇਹ ਬੰਦੇ ਖਾਣੀਆਂ, ਇੱਥੇ ਕੋਈ ਟ੍ਰੈਫਿਕ ਨਿਯਮ ਨਹੀਂ ਹੈਗਾ, ਕੋਈ ਇੱਥੇ ਕੋਈ ਵਾਲੀ ਵਾਰਸ ਨਹੀਂ ਹੈਗਾ, ਜਿਵੇਂ ਕਿਸੇ ਦਾ ਠੀਕ ਲੱਗਦਾ। ਕਿਉਂਕਿ ਸਭ ਤੋਂ ਵੱਧ ਇੱਥੇ ਰਿਸ਼ਵਤਖੋਰੀ ਆ। ਰਿਸ਼ਵਤਖੋਰੀ ਮੈਂ ਕਿਉਂ ਕਹਿ ਰਿਹਾ ਹੈਗਾ? ਕਿਉਂਕਿ ਜਿਹੜੇ ਹਿਸਾਬ ਨਾਲ ਇਹ ਸੜਕਾਂ ਬਣਾਈਆਂ ਜਾ ਰਹੀਆਂ, ਇਹ ਰੀਸ ਤਾਂ ਕਰਦੇ ਹੈਗੇ ਫੋਰਨ ਕੰਟਰੀਆਂ ਦੀ, ਪਰ ਇਹ ਸਿਰਫ ਤੇ ਸਿਰਫ ਇੱਥੇ ਆਪਦੇ ਕਮਿਸ਼ਨ ਖਾਤਰ, ਸਿਰਫ ਤੇ ਸਿਰਫ ਆਪਦੀਆਂ ਜੇਬਾਂ ਭਰਨ ਖਾਤਰ ਆ। ਇੱਥੋਂ ਦਾ ਹੁਣ ਐਮਐਲਏ ਮਨਜੀਤ ਬਿਲਾਸਪੁਰ ਆ, ਉਹ ਦੂਜਾ ਇਹ ਜਿਹੜਾ ਬਾਘਾ ਪੁਰਾਣਾ ਤੋਂ ਨਿਹਾਲ ਸਿੰਘ ਵਾਲਾ ਰੋਡ, ਖੋਟਿਆਂ ਤੋਂ ਪਰਾਂ ਤਾਂ ਸੜਕ ਬਣੀ ਹੈਗੀ ਆ। ਤੁਸੀਂ ਦੇਖੋ ਕਿ ਜਦੋਂ ਖੋਟਿਆਂ ਤੋਂ ਗਾਂਹ ਆਉਣੇ ਆ, ਇਹ ਆਮ ਆਦਮੀ ਪਾਰਟੀ ਦੇ ਮਨਜੀਤ ਬਿਲਾਸਪੁਰ ਦਾ ਹਲਕਾ ਪੈਂਦਾ। ਇਸ ਸੜਕ ਦੀ ਇੰਨੀ ਮਾੜੀ ਹਾਲਤ ਹੈਗੀ ਆ, ਕੋਈ ਦੱਸ ਨਹੀਂ ਸਕਦਾ। ਜਿਹੜਾ ਬੰਦਾ ਇੱਧਰ ਦੀ ਆਉਂਦਾ ਉਹ ਘੱਟ ਤੋਂ ਘੱਟ ਮੈਨੂੰ ਲੱਗਦਾ ਜੇ ਕੋਈ ਬੰਦਾ ਨਹੀਂ ਵੀ ਗਾਲ ਕੱਢਦਾ, ਉਹ ਵੀ 100 ਗਾਲ ਕੱਢਦਾ ਕਿ ਇਹੋ ਜਿਹੇ ਐਮਐਲਏ ਬਣਾ ਕੇ, ਇਹੋ ਜਿਹੀ ਸਰਕਾਰ ਲਿਆ ਕੇ ਅਸੀਂ ਕੀ ਫੋੜੇ ਤੇ ਰਗੜ ਕੇ ਲਾਉਣਾ ਸੀ ਇਹਨਾਂ ਨੂੰ। ਇਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਦੀ ਬਜਾਏ ਸਗੋਂ ਇਹਨਾਂ ਪਰਿਵਾਰਾਂ ਤੇ ਇਹਨਾਂ ਲੋਕਾਂ ਦੇ ਪ੍ਰਸ਼ਾਸਨ ਵੱਲੋਂ ਦਬਾਅ ਪਾਇਆ ਜਾ ਰਿਹਾ ਕਿ ਤੁਸੀਂ ਨਾ ਉੱਠੇ ਤੁਹਾਡੇ ਤੇ ਪਰਚੇ ਦਰਜ ਕਰਾਂਗੇ, ਤੁਸੀਂ ਨਾ ਉੱਠੇ ਤੁਹਾਨੂੰ ਜੇਲ੍ਹ ਭੇਜਾਂਗੇ। ਅੱਜ ਵੀ ਜਦੋਂ ਪਤਾ ਲੱਗਾ ਕਿ ਜਥੇਬੰਦੀਆਂ ਆ ਰਹੀਆਂ ਹੈਗੀਆਂ, ਪ੍ਰਸ਼ਾਸਨ ਨੇ ਸਾਡੇ ਇਹਨਾਂ ਸਾਥੀਆਂ ਨੂੰ ਬੁਲਾਇਆ ਗੱਲਬਾਤ ਵਾਸਤੇ ਵੀ ਭਾਈ ਕੀ ਆ ਕੀ ਨਹੀਂ ਹੈਗੀ, ਇਹ ਤਾਂ ਉਹ ਦੱਸਣਗੇ ਜਿਹੜੇ ਸਾਥੀ ਗਏ ਹੈਗੇ, ਜਾਂ ਪ੍ਰਸ਼ਾਸਨ ਦੱਸ ਸਕਦਾ ਹੈਗਾ ਕਿ ਇਹਨਾਂ ਦੀ ਸਮੱਸਿਆ ਨੂੰ ਹੱਲ ਕਿਉਂ ਨਹੀਂ ਕੀਤਾ ਜਾ ਰਿਹਾ ਹੈਗਾ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਸਾਨੂੰ ਬੋਲਣਾ ਚਾਹੀਦਾ ਹੈ। ਔਰ ਅਸੀਂ ਆਪ ਦੀ ਜਥੇਬੰਦੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਅਸੀਂ ਪੱਤੋ ਜਵਾਹਰ ਸਿੰਘ ਵਾਲਾ ਦੇ ਲੋਕਾਂ ਦੇ ਹੱਕ ਦੇ ਵਿੱਚ ਡਟ ਕੇ ਖੜੇ ਹਾਂ। ਜਿਸ ਤਰ੍ਹਾਂ ਦਾ ਵੀ ਸਾਨੂੰ ਸੁਨੇਹਾ ਲਾਉਣਗੇ, ਅਸੀਂ ਵੱਧ ਚੜ੍ਹ ਕੇ ਆ ਐਨ ਪੂਰੇ ਦਾ ਪੂਰਾ ਆਪਦੀ ਜਥੇਬੰਦੀ ਦੇ ਜਿਹੜੀ ਇਹਨਾਂ ਦੇ ਜਿਹੜੇ ਪਿੱਛੇ ਜੇ ਇਹਨਾਂ ਦੇ ਅੱਗੇ ਲੱਗਣਾ ਪਿਆ, ਪਿੱਛੇ ਲੱਗਣਾ ਪਿਆ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੈਗੇ ਆ।
ਬਹੁਤ ਧੰਨਵਾਦ ਜੀ। ਪ੍ਰਧਾਨ ਜੀ, ਜਿਹੜਾ ਇਹ ਧਰਨਾ ਹੈਗਾ ਇਹ ਕਾਫੀ ਟਾਈਮ ਤੋਂ ਤੁਹਾਡਾ ਟੈਂਟ ਲੱਗਿਆ ਹੋਇਆ ਇੱਥੇ, ਕਿਹੋ ਜਿਹਾ ਜਿਹੜੀ ਹੈ ਪ੍ਰਸ਼ਾਸਨ ਤੁਹਾਡੇ ਨਾਲ ਵਿਵਹਾਰ ਕਰਦਾ ਜਾਂ ਕਿੱਦਾਂ ਦਾ ਤੁਹਾਡੇ ਨਾਲ ਹੁਣ ਤੱਕ ਦਾ ਸਲੂਕ?
ਪ੍ਰਸ਼ਾਸਨ ਨੇ ਤਾਂ ਕਦੀ ਸਾਨੂੰ ਪੁੱਛਿਆ ਹੀ ਨਹੀਂ ਜੀ ਆ ਕੇ। ਪਹਿਲਾਂ ਜੇ ਜਿੰਨਾ ਵਾਰੀ ਅਸੀਂ ਗਏ ਆ ਪ੍ਰਸ਼ਾਸਨ ਕੋਲੇ, ਸਾਡੇ ਨਾਲ ਮਿਸਬਿਹੇਵ ਵੀ ਹੁੰਦਾ ਰਿਹਾ, ਯਾਨੀ ਕਿ ਕਿਸੇ ਨੇ ਸਿੱਧੇ ਮੂੰਹ ਗੱਲ ਵੀ ਨਹੀਂ ਕੀਤੀ ਸਾਡੇ ਨਾਲ।
ਤੁਹਾਨੂੰ ਹੁਣ ਤੱਕ ਕੋਈ ਪੇਮੈਂਟ ਜਾਂ ਕੋਈ ਚੈੱਕ ਜਾਂ ਕੁਝ ਦਿੱਤਾ ਹੁਣ ਤੱਕ ਉਹਨਾਂ ਨੇ?
ਕੁਛ ਨਹੀਂ ਦਿੱਤਾ ਜੀ ਕਿਸੇ ਨੇ, ਇਕੱਲੇ ਨਿਸ਼ਾਨ ਲਾ ਲਏ ਵੀ ਇੱਥੋਂ ਤੱਕ ਅਸੀਂ ਥਾਂ ਲੈਣਾ ਹੈਗਾ।
ਨਿਸ਼ਾਨ ਲਾਉਣ ਲੱਗਿਆ ਨੇ ਤੁਹਾਡੇ ਤੋਂ ਜਿਹੜੀ ਹੈਗੀ ਆ ਲਈ ਮਨਜ਼ੂਰੀ ਲਈ ਤੁਹਾਡੇ ਤੋਂ?
ਨਾ ਨਾ ਜੀ, ਕਿਸੇ ਤੋਂ ਵੀ ਨਹੀਂ, ਨਾ ਸਾਡੇ ਸਰਪੰਚ ਕੋਲੋਂ ਪੁੱਛਿਆ, ਨਾ ਪੰਚਾਇਤ ਨੂੰ ਸੁਚੇਤ ਕੀਤਾ ਵੀ ਭਾਈ ਤੁਹਾਡੇ ਪਿੰਡ ਦੇ ਘਰ ਆ ਰਹੇ ਆ, ਇੰਨੇ ਘਰ ਅਸੀਂ ਐਕਵਾਇਰ ਕਰਨੇ ਆ। ਅਸਲ 'ਚ ਤਾਂ ਵੀਰ ਜੀ ਗੱਲ ਇਹ ਆ ਵੀ ਇੱਥੇ ਨਾ ਪੁਲ ਇੱਕ ਥੋਪਿਆ ਜਾ ਰਿਹਾ, ਜਿਹੜਾ ਕਹਿੰਦੇ ਵੀ ਓਵਰ ਬ੍ਰਿਜ ਬਣਨਾ। ਓਵਰ ਬ੍ਰਿਜ ਦੀ ਇੱਥੇ ਕੋਈ ਲੋੜ ਨਹੀਂ ਹੈ।
ਦੇਖੋ, ਪਹਿਲਾਂ ਜਿਹੜਾ ਇਹਦੇ ਰੋਡ ਦਾ ਨਕਸ਼ਾ ਸੀਗਾ ਵੀ ਥੱਲੇ ਥੱਲੇ ਰੋਡ ਬਣਨਾ ਸੀਗਾ, ਜਿਹੜਾ ਇਹ ਪੁਲ ਆ ਇੱਥੇ ਥੋਪਿਆ ਜਾ ਰਿਹਾ। ਮੰਨ ਲਾ ਕਿਸੇ ਸ਼ਹਿਰ 'ਚ ਬਣਨਾ ਜਾਂ ਨਿਹਾਲ ਸਿੰਘ ਵਾਲੇ ਤੁਸੀਂ ਦੇਖੋ, ਅੱਜ ਜਾ ਕੇ ਦੇਖੋ, ਐਡਾ ਵੱਡਾ ਜਾਮ ਲੱਗਿਆ ਵਾ ਉੱਥੇ, 15 15 20 20 ਮਿੰਟ ਲੱਗ ਜਾਂਦੇ ਖੜ੍ਹਿਆਂ ਨੂੰ, ਉੱਥੇ ਪੁਲ ਦੀ ਲੋੜ ਹੈ। ਇੱਥੇ ਕਿੰਨਾ ਕੁ ਟ੍ਰੈਫਿਕ ਹੈ? ਸੋ ਇਹੀ ਇਹਨਾਂ ਲੋਕਾਂ ਦਾ ਕਹਿਣਾ ਹੈ ਵੀ ਭਾਈ ਇੱਥੇ ਇਹ ਪੁਲ ਨਾ ਬਣਾਇਆ ਜਾਵੇ। ਜੇ ਉਹ ਪੁਲ ਨਹੀਂ ਬਣਦਾ ਤਾਂ ਐਕਵਾਇਰਿੰਗ ਇਹ ਹੁੰਦੀ ਨਹੀਂ। ਪਰ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ ਗੀ ਵੀ ਇਹ ਕਾਹ ਤੋਂ ਬੈਠੇ ਆ। 5 ਮਹੀਨੇ ਹੋ ਗਏ ਸਾਨੂੰ ਬੈਠਿਆਂ ਨੂੰ, ਕਿਸੇ ਨੇ ਵੀ ਪ੍ਰਸ਼ਾਸਨ ਅਧਿਕਾਰੀ ਨੇ ਆ ਕੇ ਨਹੀਂ ਪੁੱਛਿਆ ਵੀ ਇੰਨੀ ਠੰਡ ਆ ਯਾਰ, ਇੰਨੀ ਕੜਾਕੇ ਦੀ ਠੰਡ 'ਚ ਬੈਠੇ ਆ। ਪਹਿਲਾਂ ਅਸੀਂ ਕੜਾਕੇ ਦੀ ਗਰਮੀ ਲੰਘਾਈ ਆ, ਪਰ ਹਜੇ ਤੱਕ ਕਿਸੇ ਨੇ ਆ ਕੇ ਸਾਡੀ ਸਾਰ ਨਹੀਂ ਲਈ।
ਤੁਸੀਂ ਇੱਥੇ ਬੈਠੇ ਰਹਿੰਦੇ ਹੋ, ਤੁਸੀਂ ਕਦੇ ਦੇਖਿਆ ਨਹੀਂ ਇੱਥੋਂ ਦੀ ਜਾਂ ਐਮਐਲਏ ਸਾਹਿਬ ਆਪਣੇ ਹਲਕੇ ਦੇ ਨਿਕਲਦੇ ਹੋਣ ਜਾਂ ਕੋਈ?
ਮੈਂ ਕਹਿੰਦਾ ਜੀ ਇੱਕ ਦਿਨ ਸਪੈਸ਼ਲ ਆਇਆ ਉਹ, ਮੈਂ ਤੁਹਾਨੂੰ ਗੱਲ ਦੱਸਦਾ, ਸਪੈਸ਼ਲ ਆਇਆ ਉਹ, ਇੱਥੋਂ ਸਕੂਲ ਤੱਕ ਗਿਆ, ਉੱਥੋਂ ਮੁੜਿਆ, ਦੇਖ ਕੇ ਨਾਲੇ ਆਰਾਮ ਨਾਲ ਗਿਆ। ਖੈਰ ਅਸੀਂ ਵੀ ਜਦੋਂ ਸਾਡੇ ਕੋਲ ਉਹ ਖੜ੍ਹਿਆ ਹੀ ਨਹੀਂ, ਫਿਰ ਅਸੀਂ ਵੀ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਦਾ ਹੱਕ ਬਣਦਾ ਸੀ। ਪਹਿਲੀ ਤਾਂ ਗੱਲ ਜੀ, ਸਾਡੇ ਇਸ ਬਸਤੀ ਦੇ ਸਾਰੇ ਭਾਈਚਾਰੇ ਨੇ ਦੋ ਵਾਰੀ ਸਰਕਾਰ ਬਣੀ ਹੈ। ਮੇਰੇ ਬਾਪੂ ਜੀ ਹਰਮੇਲ ਸਿੰਘ ਜਿਹੜੇ ਇਹਨਾਂ ਦੇ ਨਾਲ ਪੱਕੇ ਤੌਰ ਤੇ ਹੀ ਹੈ, ਜ਼ਿਲ੍ਹਾ ਪ੍ਰਧਾਨ ਹੈ, ਉਹਨਾਂ ਦੀ ਵੀ ਕਿਸੇ ਨੇ ਗੱਲ ਨਹੀਂ ਸੁਣੀ। ਹਾਲਾਂਕਿ ਅੱਖੋਂ ਪਰੋਖਾ ਹੀ ਕਰਤਾ ਜੀ।
ਜਾਣੀ ਕਿ ਵੀ ਅੱਖੋਂ ਪਰੋਖਾ ਹੀ ਕਰ ਦਿੱਤਾ ਜੀ।
ਸਾਡੇ ਖਾਸ ਕਰਕੇ ਦੋ ਲੀਡਰ ਸੀਗੇ ਇਸ ਬਸਤੀ ਦੇ, ਉਹਨਾਂ ਦੇ ਨਾਲ ਵੋਟਾਂ ਪਾਉਣ 'ਚ ਵੀ ਤੇ ਪਾਉਣ 'ਚ ਵੀ, ਜਿਹੜੀਆਂ ਆਪ ਤਾਂ ਅਸੀਂ ਘਰਾਂ ਨੇ ਪਾਈਆਂ ਹੀ ਪਾਈਆਂ, ਹੋਰ ਵੀ ਆਸੇ-ਪਾਸਿਆਂ ਤੋਂ ਇਹਨਾਂ ਨੂੰ ਵੋਟਾਂ ਪਵਾਈਆਂ, ਕਿ ਇਹਨਾਂ ਨੇ ਸ਼ਰਮ ਹੀ ਨਹੀਂ ਕੀਤੀ ਵੀ ਸਾਡੇ ਬੰਦਿਆਂ ਨੇ ਇੰਨਾ ਯਾਰ ਮਗਰ ਜ਼ੋਰ ਲਾਇਆ, ਪਿੱਛੇ ਤੋਂ ਨਾਲ ਤੁਰੇ ਫਿਰਦੇ ਰਹੇ, ਜਮੇ ਨਹੀਂ ਬੰਦੇ ਨੇ ਸੋਚਿਆ।
ਹੁਣ ਜਿਹੜੀ ਪਿੰਡ ਦੀ ਪੰਚਾਇਤ ਆ, ਪਿੰਡ ਦੀ ਪੰਚਾਇਤ ਤੁਹਾਡੇ ਨਾਲ ਤੁਰਦੀ ਆ ਜਾਂ ਕਿੱਦਾਂ ਪਿੰਡ ਦੀ ਪੰਚਾਇਤ ਆ?
ਪਿੰਡ ਦੀ ਪੰਚਾਇਤ ਬਾਈ ਸਾਡੇ ਨਾਲ ਸਾਰੀ ਤੁਰਦੀ ਹੈ, ਸਾਰਾ ਪਿੰਡ ਤੁਰਦਾ ਸਾਡੇ ਨਾਲ। ਹੁਣ ਅਸੀਂ ਮਤਾ ਪਵਾਇਆ, ਥੋੜ੍ਹੀ ਜਿਹੀ ਸਾਨੂੰ ਰਾਹਤ ਮਿਲੀ ਹੈ। ਸਾਰੇ ਪਿੰਡ ਨੇ ਇਹੀ ਮਤਾ ਪਾਇਆ ਵੀ ਭਾਈ ਇਹ ਘਰ ਨਹੀਂ ਢਹਿਣੇ ਚਾਹੀਦੇ।
ਜੇਕਰ ਤੁਹਾਨੂੰ ਕੋਈ ਉਹ ਜਿਹੜੀ ਹੈਗੀ ਜ਼ਿਆਦਾ ਜਿਹੜੀ ਰਾਸ਼ੀ ਦੇ ਕੇ ਤੁਹਾਡੇ ਤੋਂ ਐਕਵਾਇਰ ਕਰਦੇ ਆ, ਫਿਰ ਕਿਹੋ ਜਿਹਾ ਜਿਹੜਾ ਹੋਊਗਾ ਇੱਥੋਂ ਦਾ?
ਦੇਖੋ ਜੀ, ਅਸੀਂ ਕਿਸੇ ਵੀ ਮਤਲਬ ਕਿ ਰਾਸ਼ੀ ਤੇ ਦੇਣ ਨੂੰ ਤਿਆਰ ਨਹੀਂ ਹੈ, ਕਿਉਂਕਿ ਕਿਸੇ ਵੀ ਰਾਸ਼ੀ ਤੋਂ ਸਾਤੋਂ ਖਰੀਦਿਆ ਹੀ ਨਹੀਂ ਜਾਣਾ। ਕਿੰਨੀ ਕੁ ਰਾਸ਼ੀ ਦੇ ਦੇਣਗੇ ਸਾਨੂੰ ਇਹ? ਜਿਹੜਾ ਅੱਜ ਅਸੀਂ ਇੱਥੇ ਬੈਠੇ ਹਾਂ, ਸਾਡੇ ਅੰਦਰ ਟਰਾਲੀਆਂ ਵੜਦੀਆਂ ਵਧੀਆ, ਅਸੀਂ ਰੋਡ ਦੇ ਉੱਤੇ ਬੈਠੇ ਹਾਂ, ਕਿਸੇ ਗਲੀਆਂ ਦੇ ਵਿੱਚ ਜਾ ਕੇ ਅਸੀਂ ਕਿਵੇਂ ਬੈਠਾਂਗੇ? ਤੇ ਜੇ ਇੱਥੋਂ ਦੀ ਰਾਸ਼ੀ ਦੀ ਗੱਲ ਕਰੀਏ ਵੀ ਜੇ ਅਸੀਂ ਇੱਥੋਂ ਅੱਗੇ ਥਾਂ ਕਰਕੇ ਲੈਂਦੇ ਹਾਂ, ਇੱਥੇ ਤਾਂ 3.5 ਲੱਖ ਰੁਪਈਏ ਨੂੰ ਮੰਨ ਲਾ।
ਇਹ ਇੱਥੋਂ ਕੀ ਰੇਟ ਦੇ ਹਿਸਾਬ ਨਾਲ ਐਕਵਾਇਰ ਕਰ ਰਹੇ ਆ ਤੁਹਾਡੇ ਤੋਂ?
ਇਹ ਤੋਂ 32,000 ਰੁਪਈਆ ਮੰਨ ਲਾ।
32,000 ਮਰਲਾ।
32,000 ਮੰਨ ਲਾ।
ਕੀ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਇਹ ਕਹਿਣਾ ਚਾਹੁੰਦੇ ਹਾਂ, ਮਤਲਬ ਆਪਦੀ ਬਸਤੀ ਵੱਲੋਂ, ਇਹ ਮਜ਼ਦੂਰ ਬਸਤੀ ਹੈ, ਮਤਲਬ ਪਿਓਰ ਮਜ਼ਦੂਰਾਂ ਦੀ, ਮਤਲਬ ਦਿਹਾੜੀਦਾਰ ਬੰਦੇ ਆ ਸਾਰੇ ਇਹ। ਤੇ ਮਤਲਬ ਜਿਹੜਾ ਰੋਡ ਹੈ ਇਹ ਬਾਘਾ ਪੁਰਾਣਾ ਨਿਹਾਲ ਸਿੰਘ ਵਾਲਾ, ਇਸ ਦੇ ਉੱਤੇ 18 ਘਰ ਆ ਇਹ, ਉਹ ਸਾਡੇ ਮਜ਼ਦੂਰਾਂ ਦੇ ਆ।
ਉਹ ਬਿਲਕੁਲ ਇਹ ਅਕਵਾਇਰ ਕਰ ਰਹੇ ਆ, ਮਤਲਬ ਸਸਤੇ ਰੇਟਾਂ ਤੇ, ਤੇ ਮਤਲਬ ਧੱਕੇਸ਼ਾਹੀ ਵਰਤਣ ਨੂੰ ਫਿਰਦੇ ਆ। ਪਰ ਮਜ਼ਦੂਰ ਜਮਾਤ ਅਟੱਲ ਖੜੀ ਹੈ ਵੀ ਉਹ ਘਰ ਢਹਿਣ ਨਹੀਂ ਦੇਊਗੀ, ਨਾ ਅਕਵਾਇਰ ਕਰਨ ਦੇਵੇ, ਜਾਨਾਂ ਵਾਰ ਦਿਆਂਗੇ ਸਾਰੀ। ਹਾਂ, ਭਾਵੇਂ ਇਹ ਗੱਡੀਆਂ ਲੈ ਕੇ ਆਉਣ ਪੁਲਿਸ ਦੀਆਂ, ਜਿਹੇ ਜਿਹੀਆਂ ਮਰਜ਼ੀ ਇਹ ਤਿਆਰੀਆਂ ਕਰਕੇ ਆਉਣ, ਤੇ ਮਜ਼ਦੂਰ ਕਦੇ ਨਹੀਂ ਇਹ ਘਰ ਘਰ ਅਕਵਾਇਰ ਹੋਣ ਦੇਣਗੇ। ਸਾਡੀ ਇਹੋ ਮੰਗ ਹੈ ਵੀ ਇਹ ਮੰਗਦੇ ਆ 30,000 ਦੇ ਨਾਲ, 32,000 ਦੇ ਨਾਲ ਮੰਡਲਾ, ਪਾਸੇ ਮਿਲਦਾ 4 ਲੱਖ ਨੂੰ ਬੋਲਦੇ ਆ ਸਾਨੂੰ।
ਜੀ।
ਸਾਨੂੰ ਪਾਸੇ ਜਦੋਂ ਪੁੱਛਦੇ ਆ ਨਾ ਮੁੱਲ, ਉਹ ਹਾਂ 3 ਗੁਣਾ ਜ਼ਿਆਦਾ ਮੰਗਦੇ ਆ ਸਾਥੋਂ।
3 ਗੁਣਾ ਜ਼ਿਆਦਾ ਹੋ ਗਿਆ।
ਤੇ ਅਸੀਂ ਕਰਾਂਗੇ ਕੀ? ਅਸੀਂ ਤਾਂ ਐਂ ਆ ਵੀ ਮਤਲਬ ਜਮਾ ਕਿਤੇ ਕਿਤੇ ਬੈਠਣ ਜੋਗੇ ਵੀ ਨਹੀਂ ਗਏ। ਇਹ ਸਾਡੀ ਸਰਕਾਰ ਨੂੰ ਅਪੀਲ ਹੈ, ਬਾਕੀ ਇੱਥੋਂ ਦੇ ਪ੍ਰਸ਼ਾਸਨ ਨੂੰ ਅਪੀਲ ਹੈ, ਬਾਕੀ ਐਮਐਲਏ ਨੂੰ ਅਪੀਲ ਹੈ, ਡੀਸੀ ਨੂੰ, ਸਾਰੇ ਅਫਸਰਸ਼ਾਹੀ ਨੂੰ ਮਤਲਬ ਸਾਡੀ ਅਪੀਲ ਆ ਵੀ ਸਾਡੇ ਘਰ ਆ ਜਿਹੜੇ ਐਕਵਾਇਰ ਨਾ ਕੀਤੇ ਜਾਣ। ਜਿਹੜਾ ਰੋਡ ਆ ਇਹ ਮੂਹਰੇ 250 ਫੁੱਟ ਚੌੜਾ ਇਹ, ਇੱਥੋਂ ਦੀ ਰੋਡ ਬਣਾ ਲੈਣ ਤੇ ਕੋਈ ਲੋੜ ਨਹੀਂ ਉਹਨਾਂ ਨੂੰ ਇੱਧਰ ਜਾਣ ਦੀ, ਤੇ ਨਾ ਅਸੀਂ ਪੁਲ ਬਣਨ ਦੇਣਾ। ਕਿਉਂ ਪੁਲ ਦੇ ਉੱਤੋਂ ਗੱਡੀ ਕੋਈ ਐਕਸੀਡੈਂਟ ਹੋਵੇ, ਡਿੱਗ ਪਏ ਭੈਣ ਸਾਰੇ 4-5 ਪਰਿਵਾਰਾਂ ਨੂੰ ਮਾਰੂ, ਛੇਆਂ ਨੂੰ। ਉੱਤੋਂ ਕੋਈ ਗੱਡੀਆਂ ਡਿੱਗ ਪੈਂਦੀਆਂ, ਕਈ ਵਾਰੀ ਟਾਈ ਰਾਡ ਖੁੱਲ੍ਹ ਗਿਆ, ਕੋਈ ਹੋਰ ਖੁੱਲ੍ਹ ਗਿਆ। ਹੈਂ, ਬਹੁਤ ਘਟਨਾ ਦੇਖੀਆਂ, ਬਰਨਾਲੇ ਹੋਈ ਇਹ ਗੱਲ, 10 ਘਰ ਉਜਾੜੇ ਆ ਗੱਡੀ ਨੇ ਉਹ।
ਬਿਲਕੁਲ ਜੀ।
ਹੈਂ, 16, 17, 18 ਮੌਤਾਂ ਹੋਈਆਂ ਉੱਥੇ, ਤੇ ਸਾਡੇ ਨਾਲ ਵੀ ਐਂ ਵਾਪਰੂਗਾ ਇਹ।
ਜੀ
ਹਲੇ ਕਦੇ ਵਾਸਤੇ ਪੱਤਰਕਾਰ ਸਾਹਿਬ ਅਸੀਂ ਘਰ ਢਹਿਣ ਨਹੀਂ ਦੇਣੇਗੇ, ਅਕਵਾਇਰ ਹੋਣ ਨਹੀਂ ਦੇਣੇ, ਜਿੰਨਾ ਮਰਜ਼ੀ ਜ਼ੋਰ ਲਾ ਲੇ ਸਰਕਾਰ।
ਜੀ। ਸਾਡੇ ਨਾਲ ਇੱਥੋਂ ਜਿਹੜੇ ਹੈਗੇ ਨੇ ਲੋਕਲ ਮਾਤਾ ਜੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਮਾਤਾ ਜੀ, ਜੇਕਰ ਇਹ ਘਰਾਂ ਨੂੰ ਇੱਥੋਂ ਢਾਹ ਦਿੱਤਾ ਜਾਂਦਾ ਜਾਂ ਧੱਕਾ ਕਰਦੀ ਇੱਥੋਂ ਦਾ ਪ੍ਰਸ਼ਾਸਨ ਧੱਕਾ ਕਰਦਾ, ਫਿਰ ਕੀ ਹੋਊਗਾ ਇੱਥੋਂ?
ਫਿਰ ਵੀਰੇ ਚਾਹੇ ਮਰਾਂਗੇ ਚਾਹੇ ਮਾਰਾਂਗੇ ਕਿਸੇ ਨੂੰ, ਹੋਰ ਤਾਂ ਸਾਡੇ ਕੋਲੇ ਕੋਈ ਹੱਲ ਨਹੀਂ ਗਾ। ਚਾਹੇ ਕੁਛ ਵੀ ਲਿਆਉਣ, ਅਸੀਂ ਅੱਗੇ ਪਵਾਂਗੇ ਉਹਨਾਂ ਦੇ ਮਸ਼ੀਨਰੀਆਂ ਦੇ ਅੱਗੇ, ਬੱਚੇ ਲੈ ਕੇ ਅੱਗੇ ਖੜਾਂਗੇ, ਚਾਹੇ ਬੱਚੇ ਮਰਨ ਚਾਹੇ ਅਸੀਂ ਮਰ ਗਏ ਤੇ ਮਰਾਂਗੇ ਅਸੀਂ। ਅਸੀਂ ਰੋਡ ਬਣ ਨਹੀਂ ਦੇਣਾ ਥਾਂ ਦੀ। ਠੀਕ ਆ।
ਕੀ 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 ਹੁਣ ਤੱਕ ਤੁਹਾਡੇ ਨਾਲ ਕੋਈ ਇੱਥੋਂ ਦੇ ਆ ਕੇ ਮੀਟਿੰਗ ਜਾਂ ਕਿਸੇ ਨੇ ਕੁਝ ਤੁਹਾਡੇ ਧਰਨੇ ਤੇ ਆ ਕੇ ਕੋਈ ਬੈਠਾ
ਕਿਸੇ ਨੇ ਨਹੀਂ ਵੀਰੇ, ਕਿਸੇ ਨੇ ਨਾ ਸਾਡੇ ਕਿਸੇ ਐਮਐਲਏ ਨੇ ਸੁਣੀ ਆ, ਨਾ ਕਿਸੇ ਰੋਡ ਪਟਵਾਰੀ ਨੇ, ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀਗੀ। ਅਸੀਂ ਤਾਂ ਆਪਦੇ ਪਰਿਵਾਰ ਬੈਠੇ ਆ, ਰਾਤ ਦਿਨ ਬੈਠੇ ਆ, ਪੋਹ ਮਾਘ ਦੀਆਂ ਰਾਤਾਂ 'ਚ ਬੈਠੇ ਆ, ਪਰ ਸਾਡੀ ਕਿਸੇ ਨੇ ਹਮਦਰਦੀ ਨਹੀਂ ਕੀਤੀ। ਪਰ ਵੋਟਾਂ ਮੌਕੇ ਆ ਕੇ, ਹੁਣ ਵੋਟਾਂ ਆਈਆਂ ਸੀ ਉਦੋਂ ਸਾਡੇ ਕੋਲੇ ਸਾਰੇ ਆਉਂਦੇ ਰਹੇ ਆ, ਕਾਂਗਰਸ ਵਾਲੇ ਵੀ ਆਉਂਦੇ ਰਹੇ ਆ, ਅਕਾਲੀ ਵੀ ਆਉਂਦੇ ਰਹੇ ਆ, ਆਮ ਆਦਮੀ ਵਾਲੇ ਵੀ ਆ, ਸਾਰੇ ਆਉਂਦੇ ਰਹੇ ਆ, ਲੰਘਦੇ ਪਾਉਂਦੇ ਜੋ ਵੀ ਐਮਐਲਏ ਸੀ ਜੋ ਵੀ ਸੀਗੇ, ਪਰ ਸਾਡਾ ਐਮਐਲਏ ਨਹੀਂ ਆਇਆ ਨਿਹਾਲ ਸਿੰਘ ਵਾਲਿਆ।
ਕਿਸੇ?
ਹੋਰ
ਅੱਛਾ, ਆਮ ਆਦਮੀ ਪਾਰਟੀ ਦੇ ਮੌਜੂਦਾ ਜਿਹੜੇ ਐਮਐਲਏ ਨੇ ਉਹ ਬਿਲਕੁਲ ਉਹਨਾਂ ਨੇ ਆ ਕੇ ਸ਼ਿਰਕਤ ਨਹੀਂ ਕੀਤੀ ਇੱਥੇ।
ਨਾ ਉਹਨਾਂ ਨੇ ਨਾ ਸਾਥੋਂ ਵੋਟਾਂ ਮੰਗੀਆਂ ਕਿ ਨਾ ਅਸੀਂ ਵੋਟਾਂ ਪਾਈਆਂ ਉਹਨਾਂ ਨੂੰ।
ਕੀ ਗੱਲ ਫਿਰ ਇਹਨਾਂ ਨੂੰ ਜਿਹੜਾ ਜਵਾਹਰ ਸਿੰਘ ਵਾਲਾ ਪਿੰਡ ਆ ਇਹਨੂੰ ਪਾਕਿਸਤਾਨ ਦੇ ਨਾਲ ਜੋੜ ਦਿੱਤਾ, ਬਾਰਡਰ ਕ੍ਰਾਸ ਕਰਾਤਾ ਪਿੰਡ।
ਪਾਕਿਸਤਾਨ ਦੇ ਨਾਲ ਹੀ ਜੋੜਿਆ, ਬਾਰਡਰ ਕ੍ਰੋਸ ਕਰ ਰਹਾ ਤਾ। ਅਸੀਂ ਬਾਰਡਰ ਆਪੇ ਕ੍ਰੋਸ ਕਰਾਉਣਗੇ, ਇੱਥੇ ਪੁਲ ਬਣਾਉਣਗੇ, ਅਸੀਂ ਇੱਧਰ ਰਹਿ ਜਾਂਗੇ, ਪਿੰਡ ਵਾਲੇ ਉੱਧਰ ਰਹਿ ਜਾਣਗੇ। ਆਪੇ ਆ ਕਿ ਸਾਡਾ ਭਾਈਚਾਰਾ ਖਤਮ ਕਰ ਦੇਣਗੇ। ਭਾਈਚਾਰਾ ਖਤਮ ਕਰਨ ਨੂੰ ਫਿਰਦੇ ਆ ਨਾ ਇਹ, ਵੀ ਭਾਈਚਾਰਾ ਨਾ ਖਤਮ ਹੋਣ, ਲੋਕ ਇਕੱਠੇ ਨਾ ਹੋਣ, ਇਹੀ ਗੱਲ ਹੈ ਇਹਨਾਂ ਕੋਲੇ। ਬਸ ਅਸੀਂ ਕਦੇ ਕਿਸੇ ਵੀ ਹਾਲਤ 'ਚ ਅਸੀਂ ਆਪਦੇ ਘਰ ਨਹੀਂ ਦੇਵਾਂਗੇ, ਜਿਵੇਂ ਮਰਜ਼ੀ ਕਰ ਲੈਣ।
ਠੀਕ।
ਸੋ ਇੱਥੋਂ ਦੇ ਲੋਕਾਂ ਦਾ ਤੇ ਜਿਹੜੀਆਂ ਜਥੇਬੰਦੀਆਂ ਇਸ ਸੰਘਰਸ਼ ਦੇ ਨਾਲ ਜੁੜੀਆਂ ਹੋਈਆਂ, ਉਹਨਾਂ ਦੇ ਤਿੱਖੇ ਬਿਆਨ ਨੇ ਕਿ ਬੇਸ਼ੱਕ ਇੱਥੇ ਬੁਲਡੋਜ਼ਰ ਸਾਡੇ ਉੱਪਰ ਚੜਾ ਦਿੱਤੇ ਜਾਣ ਜਾਂ ਮਸ਼ੀਨਰੀਆਂ ਲਿਆ ਕੇ ਧੱਕਾ ਕੀਤਾ ਜਾਵੇ ਪ੍ਰਸ਼ਾਸਨ ਦੇ ਵੱਲੋਂ, ਪਰ ਇਹ ਜਿਹੜੇ ਘਰ ਆ ਅਸੀਂ ਨਹੀਂ ਢਹਿਣ ਦੇਵਾਂਗੇ, ਜਿਹੜੇ ਜਿਉਂਦੇ ਜੀ ਆਪਣਾ ਇਹ ਘਰ ਨਹੀਂ ਦੇਵਾਂਗੇ। ਇਹ ਆਉਣ ਵਾਲਾ ਸਮਾਂ ਦੱਸੂਗਾ ਇੱਥੇ ਕਿਹੋ ਜਿਹੇ ਨਿਕਲ ਕੇ ਨਤੀਜੇ ਸਾਹਮਣੇ ਆਉਂਦੇ ਆ, ਕਿਹੋ ਜਿਹਾ ਇੱਥੇ ਜਿਹੜਾ ਹੈਗਾ ਐਨਐਚਆਈ ਦਾ ਜਿਹੜਾ ਹੈਗਾ ਵਿਵਹਾਰ ਰਹਿੰਦਾ, ਜਾਂ ਇਹਨਾਂ ਨੂੰ ਜਿਹੜੀ ਇੱਥੋਂ ਦੀ ਬਣਦੀ ਕੀਮਤ ਆ ਜਾਂ ਉਹ ਦਿੱਤੀ ਜਾਂਦੀ ਆ, ਜਾਂ ਫਿਰ ਇਹਨਾਂ ਦੇ ਜਿਹੜੇ ਘਰ ਆ ਉਹ ਧੱਕੇ ਦੇ ਨਾਲ ਅਕਵਾਇਰ ਕੀਤੇ ਜਾਂਦੇ, ਜਾਂ ਫਿਰ ਪ੍ਰਸ਼ਾਸਨ ਇਹਨਾਂ ਦੇ ਨਾਲ ਸਹਿਮਤ ਹੁੰਦਾ, ਇੱਥੇ ਪੁਲ ਨਹੀਂ ਬਣਾਉਂਦਾ, ਜਾਂ ਬ੍ਰਿਜ ਜਿਹੜਾ ਹੈਗਾ ਇੱਥੇ ਬੰਨ੍ਹ, ਓਵਰ ਬ੍ਰਿਜ ਬੰਨ੍ਹ ਉਹ ਨਹੀਂ ਬਣਾਉਂਦਾ। ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਮਨਪ੍ਰੀਤ ਸਿੰਘ ਮਦੇਕੇ, heaven india tv, ਪਿੰਡ ਜਵਾਹਰ ਸਿੰਘ ਵਾਲਾ।